ਜਨ ਸੱਚਾ ਪਾਤਸ਼ਾਹ ਸਿਰ ਸ਼ਾਨੇਸ਼ਾ ਜਿਸ ਪਾਸ ਬੈਠਿਆ ਸੂਰੀਆ ਸਭਨਾ ਆਂਧਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਾਂ ਗਾਤੀਜਾ ਘਰ ਦੂਜਾ ਇਕ ਓੰਕਾਰ ਸਤਗੁਰ ਪ੍ਰਸਾਦ ਇਹਨੂੰ ਧਾਣੀ ਉੱਕੋਟ ਨਾਨਕੁ ਟਾ ਨਾ ਜਾਈ ਪੂਰਾ ਸਤਗੁਰ ਦੀਆ ਦਿਖਾਈ ਆਪਣੇ ਸਤਗੁਰ ਕਾ ਸਦ ਬਲ ਜਾਈ ਗੁਰ ਕਿਰਪਾ ਤੇ ਹਰਮਨ ਤਾਂਨੇ ਘੁੱਟ ਨਾਣ ਘੁੱਟ ਨਾ ਜਾਏ ਪੁਰ ਸਤਗੁਰ ਤਿਆ ਦਿਖਾਏ ਪੰਬਣੇ ਸਤਗੁਰ ਕਾ ਸਭ ਬਲ ਜਾਈ ਗੁਰ ਕਿਰਪਾ ਤੇ ਹਰ ਮਨ ਵਸਾਈ ਸੇਤਨੋ ਅੰਤ ਹਰ ਨਾਮ ਲੈ ਤਨੁ ਪਰਗਾ ਸੇਆ ਹਰਿ ਕਿਰਪਾ ਤੇ ਵਸੈ ਮਨ ਆਈ ਰਹਾਉ ਆਉ ਗੁਣ ਕਾਟ ਗੁਣ ਰਿਦੈ ਸਮਾਈ ਪੂਰੇ ਗੁਰ ਕਾ ਸਹਜ ਸੁਭਾਈ ਪੂਰੇ ਗੁਰ ਕੀ ਸਾਖੀ ਬਾਣੀ ਸੋਖਮਾਣ ਅੰਤਰ ਸਹਜ ਸਮਾਣੀ ਇਕ ਚਰਜ ਜਨ ਦੇਖੋ ਭਾਈ ਦੁਬਿਦਾ ਮਾਰ ਹਰ ਮਨ ਸਾਈ ਨਾਮ ਅਮੋਲਕ ਨਾ ਪਾਇਆ ਜਾਏ ਗੁਰ ਪ੍ਰਸਾਦ ਵਸੈ ਮਨ ਸਮਾ ਵਸੈ ਪ੍ਰਭ ਇੱਕੋ ਸੋਈ ਗੁਰਮਤੀ ਘੜ ਪ੍ਰਗਟ ਹੋਏ ਸਜੇ ਜਿਨ ਪ੍ਰਭ ਜਾਨ ਪਛਾਣਿਆ ਨਾਨਕ ਨਾਮ ਮਿਲ ਮਨ ਮਾਨਿਆ ਸਮਾ ਵਸੈ ਪ੍ਰਭ ਇੱਕੋ ਕਢ ਪਰਗਟ ਹੋਏ ਸੰਜੇ ਜਿਨ ਪ੍ਰਭ ਜਾਣ ਪਛਾਣਿਆ ਨਾਨਕ ਨਾਮ ਮਿਲ ਮਨ ਮੰਨਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ